Punjab Pradesh Congress committee ਦੇ ਪ੍ਰਧਾਨ ਅਮਰਿੰਦਰ ਸਿੰਘ Raja Warring ਜਲੰਧਰ ਵੈਸਟ ਹਲਕੇ ਦੇ ਵਿੱਚ ਚੋਣ ਪ੍ਰਚਾਰ ਦੌਰਾਨ ਤੁਸੀਂ ਅ, ਲਗਾਤਾਰ ਡਟੇ ਹੋਏ ਨੇ ਆਪਣੀ ਟੀਮ ਦੇ ਨਾਲ। ਅਮਰਿੰਦਰ ਸਿੰਘ Raja Warring ਚੋਣ ਪ੍ਰਚਾਰ ਕਰ ਰਹੇ ਨੇ। ਜਲੰਧਰ ਵੈਸਟ ਹਲਕੇ ਦੀਆਂ ਇਹ ਤਸਵੀਰਾਂ ਨੇ ਸਿੱਧੀਆਂ, ਜਿੱਥੇ ਅ, ਕਾਂਗਰਸ ਪਾਰਟੀ ਦੇ ਜਿਹੜੇ ਕਾਰਕੁਨ ਨੇ ਉਹਨਾਂ ਦੇ ਵੱਲੋਂ ਜੋ ਲੜੀਵਾਰ ਪ੍ਰੋਗਰਾਮ ਰੱਖੇ ਗਏ ਨੇ, ਉਹਨਾਂ ਦੇ ਮੁਤਾਬਕ Raja Warring ਅ, ਜਿਹੜੇ ਨੇ ਆਹ ਵੱਖ-ਵੱਖ ਵਾਰਡਾਂ ਦੇ ਵਿੱਚ ਵੀ ਜਾ ਕੇ, ਵੱਖ-ਵੱਖ ਮੁਹੱਲਿਆਂ ਦੇ ਵਿੱਚ ਜਾ ਕੇ ਚੋਣ ਪ੍ਰਚਾਰ ਜਿਹੜਾ ਹੈ ਉਹ ਕਰ ਰਹੇ ਨੇ। ਸਿੱਧੀਆਂ ਤਸਵੀਰਾਂ ਜਲੰਧਰ ਦੀਆਂ ਨੇ, ਅ, ਜਿਨ੍ਹਾਂ ਦੇ ਵਿੱਚ ਅਮਰਿੰਦਰ ਸਿੰਘ Raja Warring ਇੱਥੇ ਅ, ਤਸਵੀਰਾਂ ਦੇ ਵਿੱਚ ਤੁਸੀਂ ਦੇਖ ਇਧਰਲੇ ਇਸ ਪਾਸੇ ਦੇਖ ਸਕਦੇ ਹੋ ਕਿ ਜਿਹੜੇ ਸਵਾਗਤ ਕਰਨ ਦੇ ਲਈ ਲੋਕ ਇੱਥੇ ਪਹੁੰਚੇ ਨੇ। ਵੱਖ-ਵੱਖ ਅ, ਸ- ਅ, ਜਿਹੜੇ ਆਗੂ ਨੇ। ਅਮਰਿੰਦਰ ਸਿੰਘ Raja Warring ਅੱਜ ਜਿਹੜੇ ਲੋਕ ਸਭਾ ਦੇ ਮੈਂਬਰ ਵੀ ਨੇ, ਇੱਕ ਜੋ ਸਰਕਾਰੀ ਮੀਟਿੰਗ ਸੀ ਉਸ ਦੇ ਵਿੱਚ ਸ਼ਮੂਲੀਅਤ ਕਰਨ ਦੇ ਲਈ ਵੀ ਅ, ਜਿਹੜੇ ਸੀ ਉਹ ਪਹੁੰਚੇ ਸੀ। ਅ, ਲੁਧਿਆਣਾ ਤੋਂ ਸਿੱਧਾ ਆ ਰਹੇ ਨੇ। ਤਾਂ ਉਹਨਾਂ ਦੇ ਅ, ਅੰਮ੍ਰਿਤਾ ਵੜਿੰਗ ਜਿਹੜੇ ਉਹਨਾਂ ਦੇ ਧਰਮ ਪਤਨੀ ਨੇ, ਉਹ ਵੀ ਚੋਣ ਪ੍ਰਚਾਰ ਕਰ ਰਹੇ ਨੇ। ਅ, ਪ੍ਰਤਾਪ ਸਿੰਘ ਬਾਜਵਾ। ਤਾਂ ਅ, ਵੱਡੀਆਂ ਮੀਟਿੰਗਾਂ ਦੇ ਨਾਲੋਂ ਜੋ ਅਸੀਂ ਦੇਖ ਰਹੇ ਹਾਂ ਪੂਰੀ ਇਲੈਕਸ਼ਨ ਦਾ ਟ੍ਰੈਂਡ, ਉਸ ਮੁਤਾਬਕ ਡੋਰ ਟੂ ਡੋਰ ਜਿਹੜੀ ਹੈ ਚੋਣ ਪ੍ਰਚਾਰ ਨੂੰ ਅ, ਤਰਜੀਹ ਦਿੱਤੀ ਜਾ ਰਹੀ ਹੈ। ਹਰ ਘਰ ਦੇ ਵਿੱਚ ਜਾ ਕੇ ਅ, ਜੋ ਚੋਣ ਪ੍ਰਚਾਰ ਕਾਂਗਰਸ ਪਾਰਟੀ ਦੇ ਕਾਰਕੁਨ ਜਿਹੜੇ ਨੇ, ਆਗੂ ਜਿਹੜੇ ਨੇ, ਉਹ ਕਰ ਰਹੇ ਨੇ। ਤਾਂ ਅ, ਚਰਨਜੀਤ ਸਿੰਘ ਚੰਨੀ ਜਲੰਧਰ ਤੋਂ ਲੋਕ ਸਭਾ ਦੇ ਮੈਂਬਰ ਨੇ, ਉਹਨਾਂ ਨੇ ਵੀ ਵੈਸਟ ਹਲਕੇ ਦੇ ਵਿੱਚੋਂ ਜਿਹੜੀ ਉਹਨਾਂ ਨੂੰ ਲੀਡ ਮਿਲੀ ਸੀ, ਉਸ ਦੇ ਵਿੱਚ ਕਾਂਗਰਸ ਪਾਰਟੀ ਦਾ ਦਾਅਵਾ ਹੈ ਕਿ ਉਸ ਨੂੰ ਹੀ ਬਰਕਰਾਰ ਰੱਖਿਆ ਜਾਏਗਾ। ਪਰ ਅ, ਜੋ ਮੁਕਾਬਲਾ ਸਖਤ ਦੇਖਣ ਨੂੰ ਮਿਲ ਰਿਹਾ ਹੈ ਉਹ ਅ, ਜਿਹੜਾ ਸਰਕਾਰ ਦੇ ਅ, ਸਰਕਾਰ ਵੱਲੋਂ, ਕਿਉਂਕਿ ਪ- ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਵੀ ਜਿਹੜੇ ਨੇ ਲਗਾਤਾਰ ਉਹ ਵੀ ਅ, ਡਟੇ ਹੋਏ ਨੇ। ਜੋ ਗੱਲ ਕੀਤੀ ਜਾਵੇ, ਲਗਾਤਾਰ ਮੁੱਖ ਮੰਤਰੀ ਅ, ਚੋਣ ਪ੍ਰਚਾਰ ਜਿਹੜੇ ਨੇ ਕਰ ਰਹੇ ਨੇ। ਜਲੰਧਰ ਦੇ ਵਿੱਚ ਹੀ ਉਹਨਾਂ ਨੇ ਆਪਣੀ ਜਿਹੜੀ ਰਿਹਾਇਸ਼ ਹੈ ਉਹ ਲਿਆਂਦੀ ਹੈ ਤੇ ਵੈਸਟ ਹਲਕੇ ਦੇ ਵਿੱਚ ਵੀ ਚੋਣ ਪ੍ਰਚਾਰ ਲਗਾਤਾਰ ਰੋਡ ਸ਼ੋਅ ਕਰ ਰਹੇ ਨੇ। ਤਾਂ ਉਹਨਾਂ ਨੂੰ ਕਰੜੀ ਟੱਕਰ ਦੇਣ ਦੇ ਲਈ ਅ, ਕਾਂਗਰਸ ਪਾਰਟੀ ਜਿਹੜੀ ਹੈ, ਕਿਉਂਕਿ ਕਾਂਗਰਸ ਪਾਰਟੀ ਦਾ ਦਾਅਵਾ ਹੈ ਕਿ ਬੇਸਿਕਲੀ ਇਹ ਹਲਕਾ ਜਿਹੜਾ ਹੈ ਇਹ ਕਾਂਗਰਸੀ ਹਲਕਾ ਹੈ, ਕਾਂਗਰਸ ਦੇ ਲੀਡਰ ਇੱਥੋਂ ਜਿੱਤਦੇ ਰਹੇ ਨੇ। ਤਾਂ ਇਸੇ ਕਰਕੇ ਹੀ ਹੁਣ ਕਾਂਗਰਸ ਪਾਰਟੀ ਜਿਹੜੀ ਹੈ ਉਹ ਲਗਾਤਾਰ ਇਸ ਹਲਕੇ ਦੇ ਵਿੱਚ ਚੋਣ ਪ੍ਰਚਾਰ ਕਰ ਰਹੀ ਹੈ। ਤਾਂ ਇਹ ਤਸਵੀਰਾਂ ਸਿੱਧੀਆਂ ਜਲੰਧਰ ਦੀਆਂ ਨੇ, ਜਿੱਥੇ ਵੈਸਟ ਹਲਕੇ ਦੇ ਵਿੱਚ ਸਿਰ ਧੜ ਦੀ ਬਾਜੀ ਜਿਹੜੀ ਹੈ ਕਾਂਗਰਸ ਪਾਰਟੀ ਨੇ ਅ, ਲਾਈ ਹੋਈ ਹੈ। ਸਿਰ ਧੜ ਦੀ ਬਾਜੀ ਦੀ ਜੇ ਗੱਲ ਕੀਤੀ ਜਾਵੇ ਤਾਂ ਕਾਂਗਰਸ ਦੇ ਕਾਰਕੁਨ ਅ, ਜਿਹੜੇ ਲਗਾਤਾਰ ਪ੍ਰਚਾਰ ਕਰ ਰਹੇ ਨੇ। ਅ, ਸਰਕਾਰ ਵੱਲੋਂ ਵੀ ਜਿੰਨੇ ਸਰਕਾਰ ਦੇ ਕ- ਪੰਜਾਬ ਸਰਕਾਰ ਦੇ ਅ, ਮੰਤਰੀ ਸਾਹਿਬਾਨ ਨੇ, ਵਿਧਾਇਕ ਸਾਹਿਬਾਨ ਜਾਂ ਆਗੂ ਨੇ, ਉਹ ਆਪਣੇ ਆਪਣੇ ਪਾਰਟੀ ਲਈ ਪ੍ਰਚਾਰ ਕਰ ਰਹੇ ਨੇ। ਭਾਰਤੀ ਜਨਤਾ ਪਾਰਟੀ ਦੇ ਆਗੂ ਵੀ ਜਿਹੜੇ ਨੇ ਉਹ ਵੀ ਚੋਣ ਪ੍ਰਚਾਰ ਜਿਹੜੇ ਨੇ ਉਹ ਕੀਤਾ ਜਾ ਰਿਹਾ ਹੈ। ਤਾਂ ਹੁਣ ਅਮਰਿੰਦਰ ਸਿੰਘ ਅ, Raja Warring ਜਿਹੜੇ ਨੇ ਉਹ ਕਾਂਗਰਸ ਪਾਰਟੀ ਦੇ ਲਈ ਚੋਣ ਪ੍ਰਚਾਰ ਜਿਹੜੇ ਕਰ ਰਹੇ ਨੇ। ਤਾਂ ਤਸਵੀਰਾਂ ਦੇ ਵਿੱਚ ਦੇਖ ਸਕਦੇ ਹੋ ਉਹਨਾਂ ਦੇ Raja Warring ਦੇ ਸਵਾਗਤ ਦੇ ਲਈ ਅ, ਜਿਹੜੀਆਂ ਟੀਮਾਂ ਨੇ, ਅ, ਕਾਂਗਰਸ ਪਾਰਟੀ ਦੇ ਜਿਹੜੇ ਅ, ਆਗੂ ਨੇ, ਉਹ ਤੁਸੀਂ ਦੇਖ ਸਕਦੇ ਇੱਥੇ ਪਹੁੰਚੇ ਹੋਏ ਨੇ। ਇੱਥੇ ਅ, ਲਗਾਤਾਰ ਚੋਣ ਪ੍ਰਚਾਰ Raja Warring ਦੇ ਵੱਲੋਂ ਕੀਤਾ ਜਾ ਰਿਹਾ ਹੈ। ਚੋਣ ਪ੍ਰਚਾਰ ਦੀਆਂ ਅ, ਤਸਵੀਰਾਂ ਨੇ ਜਿੱਥੇ ਅ, ਵੱਖ-ਵੱਖ ਵਾਰਡਾਂ ਦੇ ਵਿੱਚ ਅ, Raja Warring ਜਿਹੜੇ ਨੇ ਚੋਣ ਪ੍ਰਚਾਰ ਅ, ਕਰ ਰਹੇ ਨੇ। ਕੱਲ ਵੀ ਡੋਰ ਟੂ ਡੋਰ ਕੀਤਾ ਸੀ ਪ੍ਰਤਾਪ ਸਿੰਘ ਬਾਜਵਾ ਦੇ ਨਾਲ, ਤਾਂ ਹੁਣ ਵੀ ਅ, ਜਿਹੜਾ ਡੋਰ ਇਥੋਂ ਜਿਹੜੇ ਇੱਕ ਮੀਟਿੰਗ, ਪਬਲਿਕ ਮੀਟਿੰਗ ਜਿਹੜੀ ਕਰ ਰਹੇ ਨੇ। ਤਾਂ ਤਕਰੀਬਨ ਪ੍ਰੋਗਰਾਮ, ਕਿਉਂਕਿ ਗਰਮੀ ਕਾਫੀ, ਉਮਸ ਕਾਫੀ ਕਾਫੀ ਹੈ, ਤਾਂ ਪ੍ਰੋਗਰਾਮ ਸ਼ਾਮ ਦੇ ਅ, ਰੱਖੇ ਜਾਂਦੇ ਨੇ। ਸ਼ਾਮ ਦੇ ਪ੍ਰੋਗਰਾਮਾਂ ਤੋਂ ਬਾਅਦ ਅ, ਸ਼ਾਮ ਤਕਰੀਬਨ ਚਾਰ ਤੋਂ ਪੰਜ ਵਜੇ ਤੋਂ ਬਾਅਦ Raja Warring ਜਿਹੜੇ ਨੇ, ਪ- ਕ- ਸਾਰੀਆਂ ਸਿਆਸੀ ਪਾਰਟੀਆਂ ਸ਼ਾਮ ਵੇਲੇ ਜਿਹੜੀਆਂ ਪ੍ਰੋਗਰਾਮ ਰੱਖਦੀਆਂ ਨੇ। ਤਾਂ ਇੱਥੇ ਅ, ਦੇਖ ਸਕਦੇ ਹੋ ਕਿ ਉਹਨਾਂ ਦੇ ਸਵਾਗਤ ਦੇ ਲਈ, Raja Warring ਦੇ ਸਵਾਗਤ ਦੇ ਲਈ ਇੱਥੇ ਕਾਂਗਰਸ ਦੇ ਜਿਹੜੇ ਆਗੂ ਨੇ ਇੱਥੇ ਪਹੁੰਚੇ ਨੇ। ਤਾਂ ਇਹ ਤਸਵੀਰਾਂ ਅ, ਜਲੰਧਰ ਦੀਆਂ ਨੇ, ਜਲੰਧਰ ਵੈਸਟ ਹਲਕੇ ਦੀਆਂ, ਜਿੱਥੇ ਅ, ਜੋ ਅ, ਕਾਂਗਰਸ ਪਾਰਟੀ ਦੇ ਕਾਰਕੁਨ Raja Warring ਦਾ ਸਵਾਗਤ ਕਰਨ ਦੇ ਲਈ ਇੱਥੇ ਅ, ਮੌਜੂਦ ਨੇ, ਵਰਕਰਾਂ ਨੂੰ ਮਿਲ ਰਹੇ ਨੇ ਤੇ ਇਸ ਜਗ੍ਹਾ ਤੇ ਕਾਫੀ ਲੰਬੇ ਸਮੇਂ ਤੋਂ ਇੰਤਜ਼ਾਰ ਜਿਹੜਾ ਸੀ ਕਰ ਰਹੇ ਸੀ ਕਰ ਰਹੇ ਨੇ ਅ, Raja Warring ਸਾਹਿਬ ਦਾ। ਤਾਂ ਇਹ ਤਸਵੀਰਾਂ ਦੇ ਵਿੱਚ ਤੁਸੀਂ ਦੇਖ ਸਕਦੇ ਹੋ, ਸਿੱਧੀਆਂ ਤਸਵੀਰਾਂ ਜਲੰਧਰ ਦੀਆਂ ਨੇ, ਵੈਸਟ ਹਲਕੇ ਦੀਆਂ, ਅ, ਜਿੱਥੇ ਰਜਿੰਦਰ ਬੇਰੀ ਜੀ ਅ, ਜਿਹੜੇ ਨੇ ਕਾਂਗਰਸ ਦੇ ਜ਼ਿਲ੍ਹਾ ਕਾਂਗਰਸ ਕਮੇਟੀ ਦੇ ਜਿਹੜੇ ਪ੍ਰੈਜ਼ੀਡੈਂਟ ਨੇ, ਉਹਨਾਂ ਦੀ ਅਗਵਾਈ ਦੇ ਵਿੱਚ ਅ, ਜਿਹੜੇ ਵੱਖ-ਵੱਖ ਕਾਂਗਰਸ ਦੇ ਆਗੂ ਸਾਹਿਬਾਨ ਨੇ, ਕੌਂਸਲਰ ਸਾਹਿਬਾਨ ਨੇ, ਜਿਹੜੇ ਇੱਥੇ ਸਾਬਕਾ ਕੌਂਸਲਰ ਜਾਂ ਹੋਰ ਅਹੁਦੇਦਾਰ ਇੱਥੇ ਜਿਹੜੇ ਅ, ਮੌਜੂਦ ਨੇ। ਤਾਂ ਅ, ਮਕਸਦ ਇਹੋ ਹੀ ਹੈ ਕਿ ਲੋਕਾਂ ਨੂੰ ਇੱਕ ਸੁਨੇਹਾ ਦਿੱਤਾ ਜਾਵੇ ਕਿ ਅ, ਜਿਹੜੀ ਇਹ ਸੀਟ ਹੈ ਉਹ ਕਾਂਗਰਸ ਪਾਰਟੀ ਵੱਲੋਂ ਜਿਹੜੀ ਹੈ ਉਹ ਸੀਟ ਅ, ਜਿੱਤੀ ਜਾਵੇ।
ਥੋੜਾ ਥੋੜਾ ਸਾਈਡ ਨੂੰ ਹੋ ਜਾਓ, ਸਾਈਡ ਨੂੰ।
ਤਾਂ ਇਸ ਜਗ੍ਹਾ ਦੇ ਉੱਤੇ ਸਿੱਧੇ ਹੁਣ ਅਮਰਿੰਦਰ ਸਿੰਘ ਅ, Raja Warring ਸਾਹਿਬ ਦੇ ਨਾਲ ਵੀ ਚੱਲਦੇ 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 ਤੇ ਇਸ ਜਗ੍ਹਾ ਦੇ ਉੱਤੇ ਅ, ਜਿਹੜੇ ਉਹਨਾਂ ਦੇ ਨਾਲ ਅਸੀਂ ਗੱਲਬਾਤ ਜਿਹੜੀ ਆ ਉਹ ਥੋੜੀ ਬਿਲਕੁਲ ਕਰਨ ਦੀ ਕੋਸ਼ਿਸ਼ ਕਰਾਂਗੇ ਕਿ ਲੋਕਾਂ ਦਾ ਉਤਸ਼ਾਹ ਉਤਸ਼ਾਹ ਦੇ ਬਾਰੇ ਵੜਿੰਗ ਸਾਹਿਬ ਕੀ ਕਹਿੰਦੇ ਨੇ। ਤਾਂ ਇੱਥੇ ਅ, ਅੱਤ ਦੀ ਗਰਮੀ ਹੈ, ਹੁਮਸ ਕਾਫੀ ਹੈ, ਉਸ ਦੇ ਬਾਵਜੂਦ ਅ, ਜਿਹੜੇ ਵੜਿੰਗ ਸਾਹਿਬ ਦੇ ਨਾਲ ਅਸੀਂ ਬਿਲਕੁਲ ਅ, ਜਿਹੜੇ ਵੜਿੰਗ ਸਾਹਿਬ ਲੋਕਾਂ ਦੇ ਵਿੱਚ ਲੋਕਾਂ ਦਾ ਉਤਸ਼ਾਹ, ਲੋਕਾਂ ਦੇ ਨਾਲ ਮੀਟਿੰਗਾਂ ਕਰ ਰਹੇ ਹੋ, ਕੀ ਕਹਿ ਰਹੇ ਹੋ ਉਤਸ਼ਾਹ ਜੀ?
ਉਤਸ਼ਾਹ ਕੀ ਕਹਿ ਰਿਹਾ? ਉਤਸ਼ਾਹ ਵੀ ਕੁਝ ਕਹਿੰਦਾ ਹੁੰਦਾ।
ਜੀ, ਤੁਹਾਨੂੰ ਕੀ ਕਹਿੰਦਾ ਉਤਸ਼ਾਹ ਜੀ?
ਉਤਸ਼ਾਹ ਵੇਖਣ ਨੂੰ ਮਿਲਦਾ ਹੈ। ਉਤਸ਼ਾਹ ਉਹ ਤਾਂ ਤੂੰ ਦੱਸ ਦੇ ਕਿੱਦਾਂ ਦਾ ਉਤਸ਼ਾਹ ਹੈ।
ਉਹਦਾ ਉਸ ਦਾ ਨਤੀਜਾ ਕੀ ਲੱਗਦਾ ਤੁਹਾਨੂੰ?
ਉਤਸ਼ਾਹ ਬੜਾ ਉਤੇਜਨਾ ਚ ਹੈ, ਬੜਾ ਅਗਰੈਸਿਵ ਹੈ ਔਰ ਤੁਸੀਂ ਵੇਖੀ ਜਾਓ, ਦਿਨ ਬ ਦਿਨ ਰੋਜ਼ਾਨਾ ਸਾਡਾ ਜਿਹੜਾ ਗ੍ਰਾਫ ਹੈ ਉਹ ਉੱਪਰ ਜਾ ਰਿਹਾ ਹੈ ਔਰ ਬੀਬੀ ਜੀ ਵੱਡੇ ਫਰਕ ਦੇ ਨਾਲ, ਵੱਡੀ ਲੀਡ ਦੇ ਨਾਲ ਜਿੱਤ ਰਹੀ।
ਵੜਿੰਗ ਸਾਹਿਬ, ਇੱਕ ਜਿਹੜਾ ਅਹ, ਜਿਹੜੇ ਨਾਲੋਂ ਨਾਲ ਜਿਹੜੇ ਅੰਗੁਰਾਲ ਸਾਹਿਬ ਜਿਹੜੇ ਅੰਗੁਰਾਲ ਸਾਹਿਬ ਵੱਲੋਂ ਜਿਹੜੇ ਅਹ, ਉਹ ਲਾਏ ਗਏ ਨੇ ਜਿਹੜੇ, ਇਸ ਬਾਰੇ ਕੋਈ ਟਿੱਪਣੀ?
ਯਾਰ, ਨਾ ਤਾਂ ਮੈਂ ਆਮ ਆਦਮੀ ਪਾਰਟੀ ਦੀ ਗੱਲ ਕਰਨਾ ਚਾਹੁੰਦਾ, ਨਾ ਮੈਂ ਇਹੋ ਜਿਹੇ ਦੋਗਲੇ ਤੇ ਗੱਦਾਰ ਬੰਦਿਆਂ ਦੀ ਗੱਲ ਕਰਨਾ ਚਾਹੁੰਦਾ। ਇਹ ਜੋ ਕਹਿ ਰਹੇ ਜਾਂ ਨਹੀਂ ਕਹਿ ਰਹੇ, ਸਭ ਰਲਿਆ ਮਿਲਿਆ ਕੰਮ ਹੈ।
ਆਪ ਦੀ ਪਾਰਟੀ ਜਿਹੜੀ ਬੀਬੀ ਜੀ ਨੇ, ਇਹਨਾਂ ਦੇ ਬਾਰੇ ਜੇ ਕੋਈ ਕਹਿਣਾ ਚਾਹੋ ਵਿਕਾਸ ਬਾਰੇ?
ਸਾਡੀ ਬੀਬੀ ਤਾਂ ਮੁਕਾਬਲਾ ਕਰ ਲੈਣ, ਕੋਈ ਮੁਕਾਬਲਾ ਹੀ ਨਹੀਂ। ਇਹ ਸਾਰੇ ਉਮੀਦਵਾਰ ਸਾਡੀ ਬੀਬੀ ਦੇ ਪੈਰ ਦੇ ਨਹੁੰ ਦੀ ਮਿੱਟੀ ਵਰਗੇ ਵੀ ਨਹੀਂ।
ਕੱਲ ਜਿਹੜੀ ਬਾਰਿਸ਼ ਜਿਹੜੀ ਹੈ, ਤਾਂ ਬਿਲਕੁਲ ਵੜਿੰਗ ਸਾਹਿਬ ਦੇ ਨਾਲ ਚੱਲਦੇ ਚੱਲਦੇ ਅਸੀਂ ਗੱਲ ਕਰਾਂ, ਕੱਲ ਜਿਹੜੀ ਬਾਰਿਸ਼ ਹੋਈ ਵੜਿੰਗ ਸਾਹਿਬ, ਤੁਸੀਂ ਸੜਕਾਂ ਦੇਖੀਆਂ ਜਲੰਧਰ ਦੀਆਂ, ਜੇ ਇਸ ਤੇ ਕੋਈ ਟਿੱਪਣੀ ਕਰਨਾ?
ਸੜਕਾਂ ਤਾਂ ਮੈਂ ਵੇਖ ਰਿਹਾ, ਮੈਂ ਗਲੀਆਂ ਵੀ ਵੇਖੀਆਂ।
ਜੀ।
ਜਿਸ ਪ੍ਰਕਾਰ ਦੇ ਹਾਲਾਤ ਹੈ, ਮੈਨੂੰ ਲੱਗਦਾ ਕਿ ਜਲੰਧਰ ਸਾਡਾ ਦੂਜੇ ਨੰਬਰ ਦਾ ਸ਼ਹਿਰ ਹੈ।
ਜੀ,
ਸੋ ਜਿਸ ਪ੍ਰਕਾਰ ਦੇ ਹਾਲਾਤ ਬੂਟਾ ਮੰਡੀ 'ਚ ਹੈ, ਐਂ ਲੱਗਦਾ ਹੈ ਕਿ ਇਹ ਇੱਥੇ ਉੱਨੀ ਸੌ ਸੰਤਾਲੀ ਤੋਂ ਬਾਅਦ ਕਿਸੇ ਪ੍ਰਕਾਰ ਦੀ ਕੋਈ ਤਰੱਕੀ ਨਾ ਹੋਈ ਹੋਵੇ।
ਮੈਂ ਮਾੜੇ ਪਿੱਛੇ ਹੋ ਜਾਂਦਾ ਜੀ।
ਚਲੋ,
ਤਾਂ ਬਿਲਕੁਲ ਇਸ ਜਗ੍ਹਾ ਦੇ ਉੱਤੇ ਤੁਸੀਂ ਦੇਖ ਸਕਦੇ ਹੋ ਆਪਣੇ ਜਿਹੜੇ ਕਾਰਕੁਨ ਨੇ ਉਹਨਾਂ ਨੂੰ ਵੀ Raja Warring ਸਾਹਿਬ ਜਿਹੜੇ ਨੇ ਉਹ ਮਿਲ ਰਹੇ ਨੇ। ਤਾਂ ਡਿਵੈਲਪਮੈਂਟ ਦੇ ਉੱਤੇ ਔਰ Raja Warring ਜਿਹੜੇ ਨੇ ਕਿਸੇ ਦੇ ਉੱਤੇ ਟਿੱਪਣੀ ਕਰਨ ਦੇ ਉੱਤੋਂ ਉਹਨਾਂ ਨੇ ਕਿਹਾ ਕਿ ਕਿਸੇ ਦੇ ਖਿਲਾਫ ਮੈਂ ਰਾਜ ਬਿਆਨਬਾਜ਼ੀ ਜਿਹੜੀ ਕਰਨ ਤੋਂ ਗੁਰੇਜ਼ ਕਰਦੇ ਨੇ। ਕਿਹਾ ਉਹਨਾਂ ਨੇ ਕਿਹਾ ਕਿ ਉਹ ਸਿਰਫ ਆਪਣੀ ਪਾਰਟੀ ਦੀ ਜਿਹੜੀ ਹੈ ਉਹ ਗੱਲ ਕਰਨਗੇ ਤੇ ਨਾਲ ਹੀ ਉਹਨਾਂ ਨੇ ਕਿਹਾ ਕਿ ਮੈਂ ਬੂਟਾ ਮੰਡੀ ਦੀਆਂ ਜਾਂ ਜਲੰਧਰ ਵੈਸਟ ਹਲਕੇ ਦੀਆਂ ਗਲੀਆਂ ਨਾਲੀਆਂ ਦੇਖੀਆਂ ਨੇ, ਜਿੱਥੇ ਲੋਕਾਂ ਜਿਹੜੀਆਂ ਜਿਨ੍ਹਾਂ ਦੇ ਵਿੱਚ ਜਿੱਥੇ ਡਿਵੈਲਪਮੈਂਟ ਨਾ ਹੋਣ ਕਰਕੇ ਲੋਕਾਂ ਦਾ ਜਿਹੜਾ ਹੈ ਉਹ ਨੁਕਸਾਨ ਇਸ ਜਗ੍ਹਾ ਦੇ ਉੱਤੇ ਹੋ ਰਿਹਾ ਹੈ। ਤਾਂ ਇਹ ਸਿੱਧੀਆਂ ਜਿਹੜੀਆਂ ਤਸਵੀਰਾਂ ਨੇ ਜਿੱਥੇ ਆਮ ਕਾਰਕੁਨਾਂ ਨੂੰ Raja Warring ਸਾਹਿਬ ਜਿਹੜੇ ਮਿਲ ਰਹੇ ਨੇ। ਤਾਂ ਬੂਟਾ ਮੰਡੀ ਦੇ ਇਹ ਸ਼ਰੀਫਪੁਰਾ ਮਹੱਲੇ ਦੀਆਂ ਤਸਵੀਰਾਂ ਨੇ ਜਿੱਥੇ ਹੁਣ ਵੜਿੰਗ ਸਾਹਿਬ ਜਿਹੜੇ ਨੇ ਮਹਿਲਾ ਕਾਰਕੁਨਾਂ ਦੇ ਨਾਲ ਜਿਹੜੇ ਇਸ ਪਾਸੇ ਅੱਗੇ ਵਧ ਰਹੇ ਨੇ। ਤਾਂ ਜਿੱਥੇ ਉਹਨਾਂ ਦਾ ਦਾਅਵਾ ਹੈ ਕਿ ਉਹਨਾਂ ਦਾ ਕਹਿਣਾ ਹੈ ਕਿ ਆਪਣੀ ਪਾਰਟੀ ਦੀ ਜਿਹੜੀ ਹੈ ਉਹ ਗੱਲਬਾਤ ਕਰਨਗੇ, ਆਪਣੀ ਪਾਰਟੀ ਦੇ ਆਗੂਆਂ ਦੀ ਜਿਹੜੀ ਗੱਲਬਾਤ ਹੈ ਉਹ ਕਰਨ, ਆਪਣੀ ਪਾਰਟੀ ਦੇ ਆਗੂਆਂ ਦੀ ਜਿਹੜੀ ਗੱਲ ਹੈ ਉਹ ਕਰਨਗੇ। ਤਾਂ ਇਸ ਕਰਕੇ ਤਾਂ ਸ਼ਹਿਰ ਦਾ ਇਹ ਸ਼ਰੀਫਪੁਰੇ ਦੇ ਹਲਕੇ ਦੀਆਂ ਸ਼ਰੀਫਪੁਰਾ ਇਲਾਕੇ ਦੀਆਂ ਤਸਵੀਰਾਂ ਨੇ ਜਿੱਥੇ ਪਾਰਟੀ ਦੇ ਤਾਂ ਗੱਲਬਾਤ। ਵੜਿੰਗ ਸਾਹਿਬ, ਜਦੋਂ ਸ਼ੁਰੂਆਤੀ ਦੌਰ ਸੀ ਉਦੋਂ ਇਸ ਤਰ੍ਹਾਂ ਪੋਸਟਰ ਪਹਿਲਾਂ ਲਾਏ, ਤੁਸੀਂ ਤੇ ਵਰਕਰ ਤੋਂ ਸ਼ੁਰੂ ਹੋਏ ਜੇ, ਪਹਿਲਾਂ ਇਸ ਤਰ੍ਹਾਂ ਪ੍ਰਚਾਰ ਕਰਨ ਲਈ ਜਾਂਦੇ ਹੁੰਦੇ ਸੀਗੇ, ਸ਼ੁਰੂਆਤੀ ਦਿਨਾਂ ਦੀ ਜੇ ਕੋਈ ਗੱਲ ਦੱਸਣੀ ਚਾਹੋ
ਉਹ ਸਾਨੂੰ ਤਾਂ ਹੁਣ ਵੀ ਉਹੋ ਜਿਹੇ ਦਿਨ ਲੱਗ ਰਹੇ ਆ, ਹੁਣ ਵੀ ਉਸੇ ਤਰ੍ਹਾਂ ਡੋਰ ਟੂ ਡੋਰ, ਉਸੇ ਤਰ੍ਹਾਂ ਹੀ ਆਪਦੇ ਹੱਥਾਂ ਨਾਲ ਆਪ ਕੰਮ ਕਰਨਾ।
ਜੀ। ਹਾਂ
ਸੋ ਮੈਨੂੰ ਲੱਗਦਾ, ਮੈਨੂੰ ਕਦੇ ਮਹਿਸੂਸ ਨਹੀਂ ਹੋਇਆ ਕਿ ਮੈਂ ਕਾਂਗਰਸ ਪਾਰਟੀ ਦਾ ਸੂਬੇ ਦਾ ਪ੍ਰਧਾਨ ਹਾਂ। ਮੈਂ ਹਮੇਸ਼ਾ ਇਹੀ ਮਹਿਸੂਸ ਕਰਦਾ ਕਿ ਮੈਂ ਇੱਕ ਆਮ ਵਰਕਰ ਹਾਂ ਔਰ ਕਾਂਗਰਸ ਪਾਰਟੀ ਦੇ ਲਈ ਕੰਮ ਕਰਨਾ ਮੇਰਾ ਫਰਜ਼ ਬਣਦਾ।
ਹਾਂ ਵਰਕਰ ਆ ਜੀ। ਤਾਂ ਵੜਿੰਗ ਸਾਹਿਬ ਜਿਵੇਂ ਦੱਸ ਰਹੇ ਨੇ, ਤੁਸੀਂ ਦੇਖ ਸਕਦੇ ਹੋ ਕਿ ਕਾਂਗ
ਕਿਹਨੂੰ ਪਾਉਂਗੇ ਵੋਟ?
ਕਾਂਗਰਸ ਪੰਜੇ ਨੂੰ।
ਕਿਹਨੂੰ? ਆ ਦੇਖ ਲਓ, ਝਾੜੂ ਦਾ ਤੇ ਉਧਰ ਹਾਥੀ ਦਾ, ਪਰ ਵੋਟ ਪੰਜੇ ਦੀ ਹੈ। ਵੋਟ ਪੰਜੇ ਦੀ ਵੋਟ
ਇਹ ਸਾਰੇ ਹਲਕੇ 'ਚ ਤੁਸੀਂ ਕਹਿ ਰਹੇ ਹੋ ਇਸ
ਝੰਡਾ ਛੱਤ ਤੇ,
ਵੋਟ ਹੱਥ ਤੇ।
ਤਾਂ ਬਿਲਕੁਲ। ਤੇ ਇਹ ਵੜਿੰਗ ਸਾਹਿਬ, ਤੁਹਾਡੀ ਜਿਹੜੀ ਇਹ ਵੀਡੀਓ ਕਾਫੀ ਵਾਇਰਲ ਹੋ ਰਹੀ, ਜਦੋਂ ਕਿ ਸਾਰੇ ਇਹੋ ਹੀ ਕਹਿ ਰਹੇ ਹੁਣ ਵਰਕਰ ਕਿ ਕੋਈ ਝੰਡਾ ਜਿਹੜਾ ਮਰਜ਼ੀ ਹੈ।
ਉਹ ਚੰਗੀ ਵੀਡੀਓ ਵਾਇਰਲ ਹੋ ਰਹੀ ਹੈ, ਕੋਈ ਆਮ ਆਦਮੀ ਪਾਰਟੀ ਦੇ ਮੰਤਰੀ ਐਮਐਲਏ ਦੀ ਵੀਡੀਓ ਥੋੜੀ ਮੇਰੀ ਵਾਇਰਲ ਹੋ ਰਹੀ ਹੈ।
ਵੜਿੰਗ,
ਚੰਗੀ ਹੋ ਰਹੀ ਹੈ, ਵੋਟਾਂ ਮੰਗ ਰਹੇ ਹੈ।
ਇੱਕ ਜਿਹੜੀਆਂ ਬਜ਼ੁਰਗ ਮਾਤਾਵਾਂ ਨੇ ਤੁਹਾਨੂੰ ਮਿਲਦੀਆਂ ਇਸ ਹਿਸਾਬ ਨਾਲ ਜਿਹੜਾ, ਤਾਂ ਇੱਥੇ ਦੇਖ ਸਕਦੇ ਹੋ।
ਪੱਕਾ
ਸਾਡਾ ਸ਼ੁਰੂ ਤੋਂ ਹੀ ਉੱਧਰ ਹੀ ਆ।
ਕਿਆ
ਤੇ ਜਿਹੜੀਆਂ ਮਹਿਲਾਵਾਂ ਸਿਰ ਪਲੋਸਦੀਆਂ ਨੇ, ਜਿੱਦਾਂ ਗਿੱਦੜ ਪੈ ਦੀਆਂ ਨੇ ਮਾਤਾ ਸੀ, ਜਾਂ ਜਿੱਦਾਂ ਮ- ਮਾਤਾਵਾਂ ਸਿਰ ਪਲੋਸਦੀਆਂ ਨੇ, ਭਾਵੇਂ ਉਹ ਗਿੱਦੜਬਾਹੇ ਦੀਆਂ, ਲੁਧਿਆਣੇ ਦੀਆਂ, ਹੁਣ ਇੱਥੇ ਵੀ ਅਸੀਂ ਦੇਖਿਆ ਜੀ।
ਹੈ? ਬਿਲਕੁਲ ਬਿਲਕੁਲ, ਜਿੱਥੇ ਜਾਣਾ ਉੱਥੇ ਮਾਵਾਂ ਵਾਧੂ ਬਣਾ ਲੈਣਾ, ਵਾਹਿਗੁਰੂ ਦੀ ਕਿਰਪਾ ਹੈ। ਸੋ ਇਹਨਾਂ ਮਾਵਾਂ ਦੇ ਆਸ਼ੀਰਵਾਦ ਦੇ ਕਰਕੇ Raja Warring ਇੱਥੋਂ ਤੱਕ ਪਹੁੰਚਿਆ ਜੀ।
ਤਾਂ ਵੜਿੰਗ ਸਾਹਿਬ, ਕੀ ਲ- ਮੈਂ ਆਖਰੀ ਇੱਕ ਦੱਸ ਦਿਓ ਕਿ ਮ- ਕਾਂਗਰਸ ਨੂੰ ਹੁਣ ਮੁਕਾਬਲਾ ਜਿਵੇਂ ਭਾਰਤੀ ਜਨਤਾ ਪਾਰਟੀ ਆਪ ਦੇ ਨਾਲ ਹੈ,
ਤੇ ਬਾਈ ਦੋ।
ਤਾਂ ਬਿਲਕੁਲ ਇਸ ਤਰ੍ਹਾਂ ਘਰ ਘਰ ਜਾ ਕੇ Raja Warring ਸਾਹਿਬ ਜਿਹੜੇ ਨੇ ਚੋਣ ਪ੍ਰਚਾਰ ਤੁਸੀਂ ਦੇਖ ਸਕਦੇ ਹੋ, ਸਾਰਿਆਂ ਨੂੰ ਮਿਲ ਰਹੇ ਨੇ। ਤਾਂ ਨਾਲ ਹੀ ਉਹ ਦਾਅਵਾ ਕਰ ਰਹੇ ਨੇ ਕਿ ਉਹ ਇੱਕ ਵਰਕਰ ਵਾਂਗੂ ਹਮੇਸ਼ਾ ਹੀ ਉਹਨਾਂ ਨੇ ਚੋਣ ਲੜੀ ਹੈ, ਲੋਕਾਂ ਨੂੰ ਮਿਲ ਰਹੇ ਨੇ। ਬੂਟਾ ਮੰਡੀ ਦੀਆਂ ਤਸਵੀਰਾਂ ਤੇ ਦਾਅਵਾ। ਤਾਂ ਚੱਲਦੇ ਚੱਲਦੇ ਇੱਕ ਆਖਰੀ ਸਵਾਲ ਬੜੇ ਉਹ ਹੌਲੀ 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 ਹੌਲੀ।
ਯਾਰ,
ਤਾਂ ਵੜਿੰਗ ਸਾਹਿਬ, ਇਹ ਤਾਂ ਇਸ ਜਗ੍ਹਾ ਦੇ ਉੱਤੇ ਤੁਸੀਂ ਦੇਖ ਸਕਦੇ ਹੋ ਬਜ਼ੁਰਗਾਂ ਦੇ, ਜਿੱਥੇ ਬਜ਼ੁਰਗ ਮਿਲਦੇ ਨੇ ਬਕਾਇਦਾ ਉਹਨਾਂ ਦੇ ਪੈਰੀ ਹੱਥ ਲਗਾ ਕੇ ਅਹ, ਆਸ਼ੀਰਵਾਦ ਅਹ, ਜਿਹੜਾ ਲੈਂਦੇ ਨੇ। ਤਾਂ door to door campaign Raja Warring ਜਿਹੜੇ ਨੇ ਉਹ ਕਰ ਰਹੇ ਨੇ, ਬੂਟਾ ਮੰਡੀ ਦੇ ਵਿੱਚ ਆਪਣੀ ਪਾਰਟੀ ਦੇ ਲਈ ਪ੍ਰਚਾਰ ਕਰ ਰਹੇ ਨੇ। ਇਹ ਜਿਹੜੀਆਂ ਅਹ, ਅਹ, ਜਿਹੜੀਆਂ ਕਾਫੀ ਭੀੜ ਭਾੜ ਵਾਲਾ ਅਹ, ਇਲਾਕਾ ਹੈ, ਤਾਂ ਉਤਸ਼ਾਹ ਜਿਹੜਾ ਹੈ ਉਹ Raja Warring ਸਾਹਿਬ ਵੱਲੋਂ ਅਹ, ਜਿਹੜਾ ਇੱਥੇ ਵਧਾਇਆ ਜਾ ਰਿਹਾ ਹੈ। ਤਾਂ ਬਾਬਾ ਜੀ, ਤਾਂ ਇਸ ਜਗ੍ਹਾ ਦੇ ਕਲੋਜ਼, ਤਾਂ ਇਸ ਜਗ੍ਹਾ ਦੇ ਉੱਤੇ ਇੱਕ ਆਖਰੀ ਚੱਲਦੇ ਚੱਲਦੇ ਵੜਿੰਗ ਸਾਹਿਬ, ਚੱਲਦੇ ਚੱਲਦੇ ਇੱਕ ਆਖਰੀ ਅਸੀਂ ਮੁਕਾਬਲਾ ਕਾਂਗਰਸ ਪਾਰਟੀ ਅਹ, ਜਿਹੜੇ ਕਿਸ ਪਾਰਟੀ ਦੇ ਨਾਲ ਹੁਣ ਕਰ ਰਹੀ?
ਅੱਜ ਤੋਂ ਬਾਅਦ ਦੁਬਾਰੇ ਨਹੀਂ ਪੁੱਛਣਾ, ਮੁਕਾਬਲਾ ਕਿਸੇ ਨਾਲ ਨਹੀਂਗਾ, ਇੱਕ ਤਰਫਾ ਚੁਣਾਵ ਲੜੂਗੀ ਬੀਬੀ ਸੁਰਿੰਦਰ ਕੌਰ, ਵੱਡੇ ਫਰਕ ਨਾਲ ਜਿੱਤੂਗੀ।
ਮੈਂ ਰੋਜ਼ ਅਹ, ਜੀ
ਥੱਲੜਿਆਂ ਦਾ ਮੁਕਾਬਲਾ ਪੁੱਛੋ, ਉਹ ਆਪਸ ਵਿੱਚ ਲੜ ਰਹੇ, ਕੋਈ ਮੁਕਾਬਲਾ ਨਹੀਂ।
ਆਪਸ ਦੇ ਵਿੱਚ ਓਕੇ। ਤਾਂ ਬਿਲਕੁਲ ਰਾਜਾ
ਇਹਨਾਂ ਦਾ ਤਾਂ ਨੰਬਰ ਹੀ ਪੰਜਵੇਂ ਤੋਂ ਪੰਜਵੇਂ ਤੇ।
ਤਾਂ ਬਿਲਕੁਲ Raja Warring ਸਾਹਿਬ ਨੇ ਇਹ ਦਾਅਵਾ ਕੀਤਾ ਕਿ ਇਹ ਸਵਾਲ ਜਿਹੜਾ ਦੁਬਾਰਾ ਨਾ ਕੀਤਾ ਜਾਵੇ ਕਿ ਅਹ, ਜਿਹੜਾ ਕਾਂਗਰਸ ਪਾਰਟੀ ਦਾ ਮੁਕਾਬਲਾ ਕਿਸੇ ਵੀ ਪਾਰਟੀ ਦੇ ਨਾਲ ਨਹੀਂ ਹੈ। ਤਾਂ ਅਹ, ਵੱਡੀ ਅਹ, ਜਿਹੜੀ ਆਪਣੀ ਪਾਰਟੀ ਦੀ ਜਿੱਤ ਦਾ ਦਾਅਵਾ ਅਹ, Raja Warring ਅਹ, ਇੱਥੇ ਕਰ ਰਹੇ ਨੇ। ਗਲੀਆਂ ਦੇ ਵਿੱਚ ਕਾਫੀ ਭੀੜ ਭਾੜ ਵਾਲਾ ਜਿਹੜਾ ਭੀੜੀਆਂ ਜਿਹੜੀਆਂ ਗਲੀਆਂ ਨੇ, ਤਾਂ ਇੱਥੇ ਘਰ ਘਰ ਜਾ ਕੇ ਹਰ ਘਰ ਦੇ ਵਿੱਚ ਸੁਨੇਹਾ ਦਿੱਤਾ ਜਾ ਰਿਹਾ ਹੈ ਆਪਦੀ ਪਾਰਟੀ ਦੇ ਲਈ, ਜਿੱਥੇ ਬੱਚੇ ਨੇ ਬੱਚਿਆਂ ਨੂੰ ਵੀ ਮਿਲਦੇ ਨੇ, ਬਜ਼ੁਰਗਾਂ ਨੇ, ਅਹ, ਜਿਹੜੇ ਨੌਜਵਾਨ ਨੇ ਉਹਨਾਂ ਨੂੰ ਮਿਲ ਕੇ ਹੌਸਲਾ ਅਫਜ਼ਾਈ ਕਰ ਰਹੇ ਨੇ ਔਰ ਆਪਦੀ ਅਹ, ਪਾਰਟੀ ਦਾ ਜਿਹੜਾ ਉਹਨਾਂ ਦਾ ਇਹੋ ਕਹਿਣਾ ਹੈ ਕਿ ਅ, ਜਿਹੜੀ ਇਹ ਸੀਟ ਹੈ ਜਲੰਧਰ ਦੀ, ਉਹ ਕਾਂਗਰਸ ਪਾਰਟੀ ਜਿਹੜੀ ਉਹ ਵੱਡੇ ਮਾਰਜਨ ਦੇ ਨਾਲ ਅ, ਅ, ਜਿੱਤੇਗੀ। ਤਾਂ ਅ, ਜਲੰਧਰ ਦੇ ਬੂਟਾ ਮੰਡੀ ਇਲਾਕੇ ਦੀਆਂ ਜਿਹੜੀਆਂ ਤਸਵੀਰਾਂ ਨੇ, ਇੱਥੇ ਅ, Raja Warring ਜਿਹੜੇ ਨੇ ਡੋਰ ਟੂ ਡੋਰ ਕੰਪੇਨ ਕਰਕੇ ਪਾਰਟੀ ਦੇ ਹੱਕ ਦੇ ਵਿੱਚ ਅ, ਜਿਹੜਾ ਪ੍ਰਚਾਰ ਕਰ ਰਹੇ ਨੇ। ਕੈਮਰਾ ਪਰਸਨ ਮੁਕੇਸ਼ ਬਾਬੂ ਦੇ ਨਾਲ ਗਗਨਦੀਪ ਸ਼ਰਮਾ, dainiksavera ਟੀਵੀ, ਜਲੰਧਰ।
देश दुनिया की हर खबर सबसे पहले देखने के लिए फॉलो करें DainikSavera T V, YouTube, Facebook, Instagram, X और व्हाट्सएप चैनल पर।